ਮੈਂ ਤਾਂ ਸਵੇਰੇ ਆਇਆ, ਮੈਂ ਪੁੱਛਿਆ ਇਹਨੂੰ, ਮੈਂ ਕਿਹਾ ਪਿੱਲਰ ਸਾਰੇ ਚੁੱਕ ਕੇ ਲੈ ਗਏ।
ਉਹਦੇ ਵਿੱਚ ਕੀ ਹੋਇਆ, ਲਾਈਟ ਫਾਲਟ ਆਈ, ਲਾਈਟ ਗਈ ਹੈ, ਉਹਨੇ ਹਾਰਡ ਡਿਸਕ ਉਡਾਤੀ, ਇਹ ਪਤਾ ਨਹੀਂ ਚੱਲਿਆ ਸਾਨੂੰ। ਲਾਈਵ ਚੱਲਦਾ ਪਿਆ, ਰਿਕਾਰਡਿੰਗ ਨਹੀਂ ਹੁੰਦੀ। ਬਿਲਕੁਲ ਹੀ, ਬਿਲਕੁਲ ਹੈ ਹੀ ਸਾਹਮਣੇ।
ਲਿਆ ਮੈਂ ਦੇ ਆਵਾਂ।
ਮਾਲ ਲੱਦਿਆ ਵਾ, ਇੱਧਰ ਨੂੰ ਗੱਡੀ ਲੈ ਕੇ ਗਏ, ਇੱਧਰ ਨੂੰ ਲੈ ਕੇ ਗਏ।
ਉਹ ਲੈ ਗਏ।
ਇਹ ਤਾਂ ਪਤਾ ਗੱਲ ਕੀ, ਦੇਖੋ ਸਾਡਾ ਹੁਣ ਅੱਗੇ ਚੱਲ ਗਿਆ।
ਦੀਪਕ ਆ ਜਾਈਂ।
ਹਾਂਜੀ ਭਾਜੀ, ਕੀ ਨਾਮ ਜੀ?
ਦੀਪਕ ਗਰੋਵਰ।
ਦੀਪਕ ਜੀ, ਕੀ ਗੱਲਬਾਤ ਹੋਈ ਆ?
ਰਾਤੀ ਸਾਡੇ ਸਮਾਨ ਬਾਹਰ ਪਿਆ ਸੀਗਾ, ਪਿੱਲਰ ਡੈਕੋਰੇਸ਼ਨ ਦਾ ਸਮਾਨ ਸੀਗਾ। ਉਹ ਇੱਕ ਗੱਡੀ ਆਂਦੀ ਆ ਜਿਹਨੇ ਸਾਰੇ ਪਿੱਲਰ ਚੁੱਕ ਕੇ ਲੈ ਜਾਂਦੀ ਆ। ਤਕਰੀਬਨ 25 ਤੋਂ 30 ਪਿੱਲਰ ਹੈਗੇ ਆ, ਕੋਈ 1.5 ਪੌਣੇ 2 ਲੱਖ ਰੁਪਏ ਦਾ ਸਮਾਨ ਹੈਗਾ ਵਾ। ਹਾਲੇ ਨਵਾਂ ਹੀ ਨਵਾਂ ਹੀ, ਮਤਲਬ ਕਿ 2-3 ਮਹੀਨੇ ਹੋਏ ਇਹਨੂੰ ਨਵਾਂ ਹੀ ਤਿਆਰ ਕੀਤਾ ਵਾ। ਮੈਂ ਇੱਥੇ ਹੈ ਨਹੀਂ ਸੀ, ਮੈਂ ਭੋਗਪੁਰ ਸੀਗਾ। ਫਾਦਰ ਸਾਹਿਬ ਦਾ ਸਵੇਰੇ ਫੋਨ ਆਂਦਾ ਆ ਕਿ ਤੁਸੀਂ ਆਪਣਾ ਸਮਾਨ ਲੈ ਗਏ ਹੋ, ਤੇ ਅਸੀਂ ਕਿਹਾ ਨਹੀਂ, ਸਾਨੂੰ ਜਿੰਨੀ ਲੋੜ ਸੀ ਅਸੀਂ ਓਨਾ ਲੈ ਗਏ ਆ। ਮੈਂ ਵੀ ਬਾਅਦ ਚੋਂ ਆਪਣੇ ਲਾਈਵ ਕੈਮਰੇ ਔਨ ਕਰਦਾ ਵਾਂ ਤੇ ਉਹਦੇ ਵਿੱਚ ਦੇਖਦਾ ਵਾਂ ਕਿ ਪਿੱਲਰ ਉੱਥੇ ਕੋਈ ਵੀ ਨਹੀਂ ਪਿਆ ਹੋਇਆ।
ਕੋਈ ਸੀਸੀਟੀਵੀ ਕੈਮਰੇ 'ਚ ਆਇਆ ਕੁਛ?
ਹਾਂਜੀ, ਸੀਸੀਟੀਵੀ ਕੈਮਰੇ 'ਚ ਆਇਆ ਆ, ਇੱਕ ਗੱਡੀ ਆਂਦੀ ਆ ਅਸ਼ੋਕ ਲੇਲੈਂਡ ਦੀ, ਉਹ ਪਿੱਲਰ ਲੱਦੀ ਆ ਤੇ ਲੈ ਕੇ ਚੱਲ ਜਾਂਦੇ ਆ। ਨੂਰਮਹਿਲ ਰੋਡ ਵੱਲ ਵਾਪਸ ਜਾਂਦੀ ਆ, ਨੂਰਮਹਿਲ ਵਾਲੀ ਸਾਈਡ ਤੇ।
ਪੁਲਿਸ ਨੂੰ ਕੰਪਲੇਂਟ ਕਰਤੀ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਆ।
ਪੁਲਿਸ ਆਈ ਮੌਕੇ ਤੇ?
ਪੁਲਿਸ ਆਈ ਸੀਗੀ, ਹੁਣ ਦੁਬਾਰਾ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹ ਆ ਰਹੇ ਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਆ, ਦੇਖੋ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਆ, ਰੋਜ਼ ਦਾ ਹੀ ਕੰਮ ਆ। ਕਿਤੇ ਇੱਕ ਦਿਨ 'ਚ ਇੱਕ ਚੋਰੀ ਹੁੰਦੀ, ਕਿਤੇ ਤਿੰਨ ਚਾਰ ਹੁੰਦੀਆਂ ਵਾ। ਇਹਨੂੰ ਰੋਕਿਆ ਤੇ ਨੱਥ ਪਾਈ ਜਾਵੇ, ਨਾਕੇ ਲਾਏ ਜਾਣ ਹਰੇਕ ਰੋਡ ਤੇ। ਪੁਲਿਸ ਨੂੰ ਚਾਹੀਦਾ ਕਿ ਆਪਣਾ ਰੋਡ ਸ਼ੋਅ ਕਰੇ, ਮਤਲਬ ਕਿ ਇੱਥੇ ਜਿੰਨਾਂ ਚੋਰਾਂ ਨੂੰ ਫੜਿਆ ਜਾਵੇ। ਲੋਕ ਬਹੁਤ ਪਰੇਸ਼ਾਨ ਹੋਏ ਹੋਏ ਆ ਨਕੋਦਰ ਦੇ ਇਸ ਚੀਜ਼ ਤੋਂ।
ਕਿਹੜੀ ਜਗ੍ਹਾ ਆਪਣੀ ਦੁਕਾਨ ਹੈਗੀ?
ਆਪਣੀ ਨੂਰਮਹਿਲ ਰੋਡ ਤੇ ਦੁਕਾਨ ਆ, ਬਾਬਾ ਬਾਲਕ ਨਾਥ ਮੰਦਿਰ ਦੇ ਬਿਲਕੁਲ ਸਾਹਮਣੇ।
ਕੀ ਨਾਮ ਆ?
ਗਰੋਵਰ ਇਵੈਂਟ।